ਕਿਵੇਂ ਲਿਆ ਜਾ ਸਕਦਾ ਹੈ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਸ਼ੈਨਗਨ ਦਾ Visitor Visa?
ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਅਪਲਾਈ ਕਰਨ ਲਈ ਕਿਹੜੇ ਡਾਕੂਮੈਂਟ ਚਾਹੀਦੇ ਨੇ ਅਤੇ ਵੀਡੀਓ ਵਿਚਕਾਰ ਅਸੀਂ ਤੁਹਾਨੂੰ ਪੰਜ ਸੀਕ੍ਰੇਟ ਟਿਪਸ ਦੱਸਾਂਗੇ, ਜਿਸ ਨਾਲ ਤੁਹਾਡੇ ਵੀਜ਼ਾ ਲੈਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਅਲਫਾ ਟਰੈਵਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਜੇ ਤੁਸੀਂ ਵੀ ਸੋਚ ਰਹੇ ਹੋ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਯੂਕੇ Visitor Visa ਕਿਵੇਂ ਲੈਣਾ ਹੈ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੀ ਹੈ। ਇਸ ਵੀਡੀਓ ਵਿੱਚ ਅਸੀਂ ਦੱਸਾਂਗੇ ਕਿਹੜੇ ਡਾਕੂਮੈਂਟ ਲਾਜ਼ਮੀ ਹਨ, ਕਿਉਂ ਕਿਸੇ ਨੂੰ ਵੀਜ਼ਾ ਮਿਲਦਾ ਹੈ, ਅਪਲਾਈ ਕਰਦਿਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਖਾਸ ਕਰਕੇ ਯੂ ਐਸ ਏ ਇੰਟਰਵਿਊ ਕਿਵੇਂ ਕਲੀਅਰ ਕਰਨਾ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਹੋਰ ਵੀ ਵੱਧ ਸਕਣ। ਪਾਰਟ ਵਨ, Visitor Visa ਲਈ ਜ਼ਰੂਰੀ ਰਿਕੁਆਇਰਮੈਂਟਸ। ਵੈਲਿਡ ਪਾਸਪੋਰਟ: ਤੁਹਾਡਾ ਪਾਸਪੋਰਟ ਘੱਟੋ ਘੱਟ ਛੇ ਮਹੀਨੇ ਲਈ ਵੈਲਿਡ ਹੋਣਾ ਚਾਹੀਦਾ ਹੈ। ਸਟਰੋਂਗ ਬੈਂਕ ਬੈਲੈਂਸ: ਘੁੰਮਣ ਫਿਰਨ ਦਾ ਖਰਚਾ ਕਵਰ ਕਰਨ ਲਈ ਆਮ ਤੌਰ ਤੇ ਚਾਰ ਤੋਂ ਪੰਜ ਲੱਖ ਰੁਪਏ ਕਾਫੀ ਮੰਨੇ ਜਾਂਦੇ ਹਨ, ਪਰ ਜ਼ਿਆਦਾ ਹੋਵੇ ਤਾਂ ਚੰਗਾ ਹੈ। ਇਨਕਮ ਪ੍ਰੂਫ, ਜਿਵੇਂ ਕਿ ਸੈਲਰੀ ਸਲਿੱਪ, ਬਿਜ਼ਨਸ ਰਜਿਸਟ੍ਰੇਸ਼ਨ ਜਾਂ I T R return show ਕਰ ਸਕਦੇ ਹੋ। Return air tickets, confirmed hotel booking ਜਾਂ ਇਨਵੀਟੇਸ਼ਨ ਲੈਟਰ। ਜੇਕਰ ਤੁਸੀਂ ਟੂਰਿਸਟ ਵੀਜ਼ਾ ਤੇ ਜਾ ਰਹੇ ਹੋ ਤੇ ਹੋਟਲ ਬੁਕਿੰਗ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਕੋਲ ਰਿਹਾਇਸ਼ ਲਈ ਜਾ ਰਹੇ ਹੋ ਤਾਂ ਇਨਵੀਟੇਸ਼ਨ ਲੈਟਰ ਹੋਣਾ ਲਾਜ਼ਮੀ ਹੈ। ਕਵਰਿੰਗ ਲੈਟਰ: ਤੁਹਾਡਾ ਟਰੈਵਲ ਪਲਾਨ, ਜੌਬ ਜਾਂ ਬਿਜ਼ਨਸ ਅਤੇ ਵਾਪਸੀ ਦਾ ਇਰਾਦਾ ਸਪਸ਼ਟ ਹੋਣਾ ਚਾਹੀਦਾ ਹੈ। ਪਾਸਟ ਟਰੈਵਲ ਹਿਸਟਰੀ: ਜੇ ਤੁਸੀਂ ਪਹਿਲਾਂ ਵੀ ਘੁੰਮੇ ਹੋ ਤਾਂ ਚਾਂਸ ਵੱਧ ਜਾਂਦੇ ਨੇ। ਅਸੀਂ ਪਹਿਲਾਂ ਵੀ ਵੀਡੀਓ ਵਿੱਚ ਡਿਸਕਸ ਕੀਤਾ ਸੀ ਕਿ ਜੇਕਰ ਤੁਹਾਡੀ ਟਰੈਵਲ ਹਿਸਟਰੀ ਵਧੀਆ ਹੈ ਤਾਂ ਤੁਹਾਡੇ ਇਹਨਾਂ ਕੰਟਰੀਜ਼ ਦੇ ਵੀਜ਼ਾ ਲੱਗਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਜੇਕਰ ਤੁਸੀਂ ਵੀ ਘੱਟ ਖਰਚੇ ਵਿੱਚ ਮਲਟੀ ਕੰਟਰੀ ਟ੍ਰਿਪ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਤਿੰਨ ਕੰਟਰੀ ਲਈ ਟਰੈਵਲ ਪਲਾਨ ਸਿਰਫ ਸੱਠ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ, ਜਿਸ ਵਿੱਚ ਸ਼ਾਮਲ ਹਨ air ticket, accommodation, visa cost ਅਤੇ ਛੇ ਪੇਡ ਫਨ ਐਕਟੀਵਿਟੀਜ਼। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਵੀਡੀਓ ਦੇ ਵਿਚਕਾਰ ਅਸੀਂ ਤੁਹਾਨੂੰ ਸੀਕ੍ਰੇਟ ਟਿਪਸ ਦਵਾਂਗੇ, ਸੋ ਇਹ ਟਿਪਸ ਇਸ ਤਰ੍ਹਾਂ ਹਨ। ਸਭ ਤੋਂ ਪਹਿਲਾ ਸਵਾਲ, ਐਮਬੈਸੀ ਨੇ ਵੀਜ਼ਾ ਦੇਣ ਸਮੇਂ ਕੀ ਚੈੱਕ ਕਰਨਾ ਹੁੰਦਾ ਹੈ? ਅਸੀਂ ਤੁਹਾਨੂੰ ਦੱਸਦੇ ਹਾਂ ਪੰਜ ਸਭ ਤੋਂ ਜ਼ਰੂਰੀ ਪੁਆਇੰਟ ਜਿਨ੍ਹਾਂ ਨਾਲ ਤੁਸੀਂ ਆਪਣਾ ਵੀਜ਼ਾ ਲੈ ਸਕਦੇ ਹੋ। ਸਟਰੋਂਗ ਟਾਈਜ਼ ਵਿਦ ਇੰਡੀਆ: ਜੇਕਰ ਤੁਸੀਂ ਕੋਈ ਚੰਗੀ ਨੌਕਰੀ ਕਰਦੇ ਹੋ ਜਾਂ ਬਿਜ਼ਨਸ ਕਰ ਰਹੇ ਹੋ ਤਾਂ ਤੁਹਾਡੇ ਕੋਲ ਰਜਿਸਟ੍ਰੇਸ਼ਨ ਦੀ ਹਰ ਚੀਜ਼ ਮੌਜੂਦ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਪਰਿਵਾਰ ਜਾਂ ਜਾਇਦਾਦ ਹੈ, ਸਾਬਤ ਕਰਦਾ ਹੈ ਕਿ ਤੁਸੀਂ ਭੱਜ ਕੇ ਸੈਟਲ ਨਹੀਂ ਹੋਵੋਗੇ, ਵਾਪਸ ਇੰਡੀਆ ਹੀ ਆਵੋਗੇ। ਸਟਰੋਂਗ ਫਾਈਨੈਂਸਸ: ਵੀਜ਼ਾ ਆਫੀਸਰ ਇਹ ਦੇਖਦਾ ਹੈ ਕਿ ਤੁਹਾਡੇ ਕੋਲ ਕਿੰਨੇ ਪੈਸੇ ਹਨ, ਕੀ ਤੁਸੀਂ ਆਪਣਾ ਖਰਚਾ ਚੁੱਕ ਸਕਦੇ ਹੋ। ਕਲੀਨ ਰਿਕਾਰਡ: ਤੁਹਾਡਾ ਕੋਈ ਪੁਰਾਣਾ ਇਮੀਗ੍ਰੇਸ਼ਨ ਬੈਨ ਨਾ ਹੋਵੇ ਜਾਂ ਡਿਪੋਰਟੇਸ਼ਨ ਨਾ ਹੋਵੇ। ਰਾਈਟ ਪਰਪਸ: ਤੁਸੀਂ ਇੱਕ ਬਹੁਤ ਹੀ ਕਲੀਅਰ ਟਰੈਵਲ ਆਈਟਨਰੀ ਅਤੇ ਆਪਣਾ ਕਵਰਿੰਗ ਲੈਟਰ ਜਾਂ ਇੰਟੈਂਸ਼ਨ ਲੈਟਰ ਤਿਆਰ ਕਰੋ, ਜੋ ਇਹ ਸਾਬਤ ਕਰੇਗਾ ਕਿ ਤੁਸੀਂ ਸਿਰਫ ਘੁੰਮਣ ਫਿਰਨ ਲਈ ਜਾਂ ਫੈਮਿਲੀ ਵਿਜ਼ਿਟ ਲਈ ਜਾ ਰਹੇ ਹੋ, ਨਾ ਕਿ ਇਲੀਗਲ ਸੈਟਲਮੈਂਟ ਲਈ। ਜੇਕਰ ਤੁਸੀਂ ਕਵਰ ਲੈਟਰ ਜਾਂ ਆਈਟਨਰੀ ਸਾਡੇ ਕੋਲੋਂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਸਾਡੀ ਟੀਮ ਤੁਹਾਡੀ ਪੂਰੀ ਮਦਦ ਕਰੇਗੀ। ਕਰੈਕਟ ਡਾਕੂਮੈਂਟਸ: ਤੁਹਾਡੇ ਸਾਰੇ ਡਾਕੂਮੈਂਟ ਜੈਨੂਇਨ ਹੋਣੇ ਚਾਹੀਦੇ ਹਨ। ਅੱਜਕੱਲ੍ਹ ਪੰਜਾਬ ਵਿੱਚ ਕਈ ਏਜੰਟ ਫੇਕ ਡਾਕੂਮੈਂਟ ਨਾਲ ਵੀਜ਼ਾ ਅਪਲਾਈ ਕਰ ਰਹੇ ਹਨ ਅਤੇ ਬਹੁਤ ਸਾਰੇ ਅਨਪੜ੍ਹ ਲੋਕ ਉਹਨਾਂ ਕੋਲ ਫਸ ਵੀ ਜਾਂਦੇ ਹਨ ਅਤੇ ਇਸ ਨਾਲ ਸੌ ਵਿੱਚੋਂ ਸਿਰਫ ਜ਼ੀਰੋ ਪਰਸੈਂਟ ਚਾਂਸ ਹੁੰਦੇ ਨੇ ਤੁਹਾਡੇ ਵੀਜ਼ਾ ਲੱਗਣ ਦੇ। ਇਸ ਲਈ ਸਭ ਕੁਝ ਸਹੀ ਤੇ ਅਸਲੀ ਅਪਡੇਟ ਹੋਵੇ।
ਪਾਰਟ ਥ੍ਰੀ, ਅਪਲਾਈ ਕਿਵੇਂ ਕਰੀਏ? ਤੁਸੀਂ ਕਿਸੇ ਚੰਗੇ ਕੰਸਲਟੈਂਟ ਕੋਲ ਆਪਣਾ ਵੀਜ਼ਾ ਅਪਲਾਈ ਕਰਵਾ ਸਕਦੇ ਹੋ ਜੋ ਕਿ ਪੂਰੀ ਤਰ੍ਹਾਂ ਨਾਲ ਰਜਿਸਟਰ ਹੋਵੇ। ਜੇਕਰ ਤੁਹਾਨੂੰ ਵੀਜ਼ਾ ਅਪਲਾਈ ਕਰਨ ਦੀ ਨੌਲੇਜ ਹੈ ਤਾਂ ਤੁਸੀਂ ਖੁਦ ਵੀ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਪਰ ਜੇਕਰ ਤੁਸੀਂ ਪਹਿਲੀ ਵਾਰ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਇਹੀ ਬਿਹਤਰ ਹੋਵੇਗਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਕਿਸੇ ਚੰਗੇ ਕੰਸਲਟੈਂਟ ਤੋਂ ਆਪਣੀ ਵੀਜ਼ਾ ਫਾਈਲਿੰਗ ਸ਼ੁਰੂ ਕਰਵਾ ਸਕਦੇ ਹੋ। ਆਪਣੇ ਸਾਰੇ ਡਾਕੂਮੈਂਟ ਸਕੈਨ ਕਰਕੇ ਅਪਲੋਡ ਕਰ ਸਕਦੇ ਹੋ। ਐਮਬੈਸੀ ਫੀਸ ਹਰ ਦੇਸ਼ ਵਿੱਚ ਵੱਖ-ਵੱਖ ਫੀਸ ਹੁੰਦੀ ਹੈ, ਉਸ ਮੁਤਾਬਕ ਤੁਸੀਂ ਫੀਸ ਭਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਇੰਟਰਵਿਊ ਜਾਂ ਫਾਈਲ ਸਬਮਿਸ਼ਨ ਲਈ ਡੇਟ ਲੈ ਸਕਦੇ ਹੋ ਅਤੇ ਉਸ ਸਮੇਂ ਸਾਫ਼ ਸੁਥਰੇ ਕੱਪੜੇ ਪਾਓ ਅਤੇ ਫੁੱਲ ਕੌਨਫੀਡੈਂਸ ਨਾਲ ਗੱਲ ਕਰੋ। ਅੰਤ ਵਿੱਚ ਤੁਸੀਂ ਬਾਇਓਮੈਟ੍ਰਿਕ, ਫਿੰਗਰਪ੍ਰਿੰਟ ਅਤੇ ਫੋਟੋ ਦੇ ਸਕਦੇ ਹੋ, ਜਿਸ ਨਾਲ ਤੁਹਾਡੀ ਫਾਈਲ ਸਬਮਿਟ ਹੋ ਜਾਂਦੀ ਹੈ ਅਤੇ ਦਿੱਤੇ ਸਮੇਂ ਵਿੱਚ ਤੁਹਾਡਾ ਵੀਜ਼ਾ ਲੱਗ ਜਾਂਦਾ ਹੈ ਅਤੇ ਸਟੈਂਪ ਹੋ ਕੇ ਤੁਹਾਡੇ ਐਡਰੈਸ ਤੇ ਡਿਲੀਵਰ ਹੋ ਜਾਂਦਾ ਹੈ। ਪਾਰਟ ਚਾਰ, ਯੂ ਐਸ ਏ ਇੰਟਰਵਿਊ ਵਿੱਚ ਕੀ ਪੁੱਛਦੇ ਹਨ? ਤੁਹਾਡਾ ਟਰੈਵਲ ਪਲਾਨ ਕੀ ਹੈ? ਕਿੱਥੇ ਰਹੋਗੇ? ਖਰਚਾ ਕੌਣ ਚਲਾਏਗਾ? ਤੁਸੀਂ ਵਾਪਸ ਕਿਵੇਂ ਆਵੋਗੇ? ਪਹਿਲਾਂ ਕਿੱਥੇ-ਕਿੱਥੇ ਘੁੰਮੇ ਹੋ? ਇਹ ਸਾਰੇ ਸਵਾਲ ਯੂ ਐਸ ਏ ਐਮਬੈਸੀ ਵੱਲੋਂ ਪੁੱਛੇ ਜਾਂਦੇ ਹਨ। ਜੇ ਤੁਸੀਂ ਯੂ ਐਸ ਏ ਲਈ ਇੰਟਰਵਿਊ ਪ੍ਰਪੇਅਰ ਕਰਨਾ ਚਾਹੁੰਦੇ ਹੋ ਜਾਂ ਵੀਜ਼ਾ ਲਈ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੀ ਪੂਰੀ ਮਦਦ ਕਰੇਗੀ। ਪਾਰਟ ਪੰਜ, ਅਲਫਾ ਟਰੈਵਲ ਵੱਲੋਂ ਖਾਸ ਟਿਪਸ। ਫੇਕ ਡਾਕੂਮੈਂਟ ਕਦੇ ਨਾ ਬਣਾਓ, ਜੇਕਰ ਤੁਸੀਂ ਫੜੇ ਗਏ ਤਾਂ ਬੈਨ ਵੀ ਲੱਗ ਸਕਦਾ ਹੈ। ਓਰੀਜਨਲ ਤੇ ਅਪਡੇਟਡ ਡਾਕੂਮੈਂਟ ਰੱਖੋ। ਯਾਦ ਰੱਖੋ ਕਿ ਡੇਟ ਆਫ ਫਾਈਲਿੰਗ ਤੋਂ ਸਿਰਫ ਇੱਕ ਹਫ਼ਤੇ ਪਹਿਲਾਂ ਡਾਕੂਮੈਂਟ ਅਪਲੋਡ ਹੋਣੇ ਚਾਹੀਦੇ ਹਨ। ਇੰਟਰਵਿਊ ਵਿੱਚ ਸੱਚ ਬੋਲੋ, ਕਿਸੇ ਵੀ ਗੱਲ ਨੂੰ ਨਾ ਛੁਪਾਓ, ਜੇ ਕੁਝ ਹੈ ਤਾਂ ਕਲੀਅਰ ਦੱਸੋ। ਜੇ ਡਾਊਟ ਹੋਵੇ ਤਾਂ ਰਜਿਸਟਰਡ ਕੰਸਲਟੈਂਟ ਜਾਂ ਲਾਇਸੈਂਸ ਏਜੰਸੀ ਦੀ ਸਹਾਇਤਾ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਕਿਵੇਂ ਲੈਣਾ ਹੈ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਜਾਂ ਫਿਰ ਸ਼ੈਂਗਨ ਦਾ Visitor Visa. ਉਮੀਦ ਹੈ ਤੁਹਾਨੂੰ ਸਾਰੀਆਂ ਗੱਲਾਂ ਸਮਝ ਆ ਗਈਆਂ ਹੋਣਗੀਆਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰੋ। ਬੈਲ ਆਈਕਨ ਦਬਾਓ ਤਾਂ ਜੋ ਅਗਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।